ਕਿੱਥੋਂ ਆਏ ਜੀ ਆਂਟੀ ਜੀ?
ਕੋਮਲ ਤੂੰ, ਮੈਂ ਕਿਹਾ ਪਤਾ ਨਹੀਂ ਕਿੰਨੇ ਪਿੱਛੋਂ ਆਵਾਜ਼ ਮਾਰੀ ਮੈਨੂੰ। ਆਉਣਾ ਕਿੱਥੋਂ, ਦਵਾਈ ਲੈ ਕੇ ਆਈ ਸਾਂ ਮੈਂ।
ਅੱਛਾ, ਕੀ ਹੋਇਆ ਵਾ?
ਠੀਕ ਨਹੀਂ ਹੈ ਨਾ ਮੈਂ, ਤਾਂ ਕਰਕੇ ਦਵਾਈ ਲਿਆਉਣੀ। ਮੈਂ ਕਿਹਾ ਦਵਾਈ ਲੈ ਆਵਾਂ।
ਅੱਛਾ ਅੱਛਾ।
ਹਾਂ, ਮੰਮੀ ਦਾ ਕੀ ਹਾਲ, ਠੀਕ ਆ?
ਮੰਮੀ ਵੀ ਏਦਾਂ ਠੀਕ ਹੈ, ਦਵਾਈ ਖਾ ਕੇ ਤੁਰੀ ਫਿਰਦੇ।
ਮੈਂ ਸੁਣਿਆ ਆਂਦੇ ਠੀਕ ਨਹੀਂ ਆ, ਮੇਰੇ ਕੋ ਆਇਆ ਹੀ ਨਹੀਂ ਗਿਆ ਪਤਾ ਲੈਣ। ਚੱਲ ਹੁਣ ਤਾਂ ਘਰੋਂ ਨਿਕਲੀ, ਪਤਾ ਲੈ ਹੀ ਜਾਨੀ ਆ। ਕੀ ਕਰਦੀ ਮੰਮੀ?
ਕੁਝ ਨੀ, ਬੈਠੇ ਕੰਬਲ 'ਚ।
ਅੱਛਾ, ਤੇ ਪਤਾ ਲੈ ਹੀ ਆਉਂਦੀ ਹਾਂ। ਲੈ ਭੈਣ ਤੇ ਕੰਬਲ ਲੈ ਕੇ ਲੰਮੇ ਪਈ ਆ। ਹਾਂ, ਕੀ ਗੱਲ ਹੋ ਗਈ ਆ?
ਠੀਕ ਨਹੀਂ ਹਵਾਂ।
ਕੀ ਗੱਲ ਹੋ ਗਈ ਆ?
ਹਾਂ, ਪਤਾ ਨਹੀਂ ਕੀ ਹੋਣ ਡਿਆ ਈ, ਚੱਕਰ ਹੀ ਆਈ ਜਾਂਦੇ ਆ ਸਰੀਰ ਨਾਲ।
ਹਾਏ, ਭੈਣਾ ਚੱਕਰਾਂ ਦਾ ਕੀ ਕਹਿਨੀ ਆ, ਮੈਨੂੰ ਤੇ ਸਰਵਾਈਕਲ ਨਾਲ ਮੈਨੂੰ ਤੇ ਆਪ ਬੜੇ ਚੱਕਰ ਆਉਂਦੇ, ਬੜੇ ਚੱਕਰ ਆਉਂਦੇ ਆ।
ਹੂੰ। ਹਾਂ ਹਾਂ ਅੱਛਾ।
ਵੇਖ ਦਵਾਈ ਲੈ ਕੇ ਆਈ ਹੁਣੇ ਮੈਂ ਆਪ। ਇੱਧਰ ਵੇਖ, ਮੈਨੂੰ ਤੇ ਕਿਤੇ ਇੱਕ ਨੁਕਸ ਆ, ਕਈ ਮੈਨੂੰ ਨੁਕਸ ਵਾ।
ਹੂੰ, ਦੱਸ।
ਮੇਰੇ ਸਰਵਾਈਕਲ ਮੈਨੂੰ ਆ, ਮੇਰੇ ਬਾਂਹ 'ਚ ਪੀੜ ਹੁੰਦੀ ਆ, ਡਿਸਕ ਦਾ ਮੈਨੂੰ।
ਤੇ ਮੈਂ ਤੇ ਆਪ ਏਦਾਂ ਹੀ ਆ।
ਤੇ ਇੱਧਰ ਵੇਖ ਤੂੰ, ਮੈਂ ਦਵਾਈ ਵੇਖ ਲੈ ਕੇ ਆਈ ਆ।
ਹਾਂ। ਅੱਛਾ।
ਆ ਹੈਗੀ ਆ ਕਿਨਾ ਲੀਵਰ ਦੀ ਭੁੱਖ ਵਾਲੀ, ਤੇ ਆ ਪਤਾ ਨਹੀਂ ਕਾਹਦੀ ਖੁਰੇ ਗੈਸ ਵਾਲੀ ਹੈ।
ਅੱਛਾ। ਹੂੰ। ਅੱਛਾ। ਹੂੰ।
ਆ ਵੀ ਵੇਖ ਕਿੰਨੀਆਂ ਦਵਾਈਆਂ ਏ, ਲਿਫਾਫਾ ਭਰ ਗਿਆ ਦਵਾਈਆਂ ਦਾ। ਵੇਖ ਇੱਧਰ ਵੇਖ।
ਅੱਛਾ, ਦੱਸ।
ਹੋਰ ਇੱਕ ਜਦੋਂ ਭੈਣਾ ਮੈਂ ਤੁਰਦੀ ਆ, ਮੇਰੇ ਸਿੱਧੀ ਇੱਥੋਂ ਲੱਤ ਤੋਂ ਪੀੜ ਨਿਕਲ ਕੇ ਮੇਰੇ ਲੱਕ ਨੂੰ ਜਾਂਦੀ, ਡਿਸਕ ਦਾ ਮੈਨੂੰ ਨੁਕਸ ਵਾ।
ਹਾਂ। ਹੂੰ।
ਤੇ ਕਿਤੇ ਕਿੰਨੇ ਛੱਤੀ ਰੋਗ ਆ। ਜਿਹੜੀਆਂ ਮੇਰੀਆਂ ਚੀਜ਼ਾਂ ਵਾ ਭਾਰੀਆਂ, ਮਾੜੀ ਜਿਹੀ ਰੋਟੀ ਖਾਵਾਂ, ਕੋਈ ਚੀਜ਼ ਖਾਵਾਂ, ਮਾੜੀਆਂ ਜਿਹੀਆਂ ਹੀ ਖਾਵਾਂ ਚੀਜ਼ਾਂ ਤੇ ਭਾਰੀਆਂ ਹੋ ਜਾਂਦੀਆਂ। ਤੇ ਕਿੰਨੇ ਛੱਤੀ ਰੋਗ, ਬੰਦਾ ਕੀ ਕਿਹਨੂੰ ਦੱਸੇ ਤੇ ਕਿਹਨੂੰ ਨਾ ਦੱਸੇ।
ਹੂੰ।
ਮੈਂ ਕਾਰ ਚ ਉਤਰੀ ਹਾਂ, ਤੇ ਜੇ ਉਤਰੀ ਹਾਂ ਤੇ ਉਤਰ ਕੇ ਘਰ ਨੂੰ ਚੱਲੀ ਤੇ ਕੋਮਲ ਖਲੋਤੀ ਬੂਹੇ 'ਚ, ਤੇ ਇਹਨੇ ਮੈਨੂੰ ਆਵਾਜ਼ ਮਾਰ ਲਈ ਵੀ ਆਂਟੀ ਕਿੱਥੋਂ ਆਏ ਜੇ?
ਹੂੰ। ਅੱਛਾ।
ਤੇ ਮੈਂ ਫਿਰ ਕਿਹਾ ਆਏ ਰੱਬਾ, ਆਏ। ਬੈਠਾ ਨੀ ਜਾਂਦਾ ਲੱਤਾਂ ਲਮਕਾ ਕੇ, ਲੱਤਾਂ ਸੌਂ ਜਾਂਦੀਆਂ ਵਾ।
ਹੂੰ, ਸੌ ਜਾਂਦੀਆਂ।
ਲੰਮੇ ਪਾ ਲਿਆ ਕਰੋ।
ਕਮਜ਼ੋਰੀ ਬੜੀ ਆ ਨਾ, ਕਮਜ਼ੋਰੀ ਬੜੀ ਪੁੱਤ ਮੈਨੂੰ।
ਹੂੰ, ਇਹੋ ਹੀ ਹਾਲ ਮੇਰਾ ਹੀ।
ਹਾਂ, ਤੇ ਵੇਖ ਦਵਾਈਆਂ ਕਿੰਨੀਆਂ ਲਿਆਈ ਆ। ਵੇਖ ਤੂੰ, ਕਿਤੇ ਲਫਾਫਾ ਭਰ ਕੇ ਡਾਕਟਰ ਨੇ ਕਿਤੇ ਮੈਨੂੰ ਦਵਾਈਆਂ ਦਾ ਵੇਖ ਦੇਤਾ।
ਹਾਂ, ਦੱਸ। ਹੂੰ।
ਹਾਂ, ਦਵਾਈ ਮਹਿੰਗੀ ਵੀ ਬੜੀ ਹੁੰਦੀ ਆ ਨਾ।
ਮਹਿੰਗੀ ਆ, ਚੰਗੀ ਤਰ੍ਹਾਂ ਹੋ ਜਾ।
ਹਾਂ, ਆ ਵੇ ਚੰਗੀ ਤਰ੍ਹਾਂ ਹੀ ਆ।
ਹਾਂ,
ਹਾਂ,
ਕੰਬਲ 'ਚ ਬਹਿ ਜਾ, ਦੁੱਖ ਦਾ ਚੱਜ ਨਾਲ ਸੁਣਾਏ ਜਾਣਗੇ ਫਿਰ।
ਮਾੜੇ ਥੋੜਾ ਜਿਹਾ ਪਿਛਾਂਹ ਚੰਗੀ ਤਰ੍ਹਾਂ ਹੋ ਜਾ।
ਨਹੀਂ ਆ ਵੇਖ ਚੰਗੀ ਤਰ੍ਹਾਂ ਹੀ ਆ। ਮੈਂ ਕਿਹਾ ਚੱਲ ਮੈਂ ਪਤਾ ਲੈ ਆਵਾਂ ਫਿਰ। ਮੈਂ ਕਿਹਾ ਮੈਂ ਸੁਣਿਆ ਸੀ ਵੀ ਭੈਣ ਜੀ ਬਿਮਾਰ ਆ, ਠੀਕ ਨਹੀਂ ਆ, ਤੇ ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਹੁਣ ਤੇ।
ਹਾਂ, ਮੇਰਾ ਤੇ ਆਪ ਕਿਤੇ ਹਾਰਟ ਦਾ ਹੀ ਉਹ ਨੁਕਸ।
ਹਾਂ ਹਾਂ, ਤੇ ਮੈਨੂੰ ਤੇ ਭੈਣਾ ਮੇਰੀ ਛਾਤੀ ਚੋਂ ਇੰਨੀ ਪੀੜ ਨਿਕਲਦੀ ਸੀ ਨਾ, ਆਹ ਤਿੰਨ ਚਾਰ ਦਿਨ ਹੋ ਗਏ ਭੈਣਾ, ਜ਼ਿਆਦਾ ਹੀ ਨਿਕਲਣ ਲੱਗ ਪਈ।
ਹੂੰ। ਹੂੰ।
ਫਿਰ ਮੈਨੂੰ ਤੇਰਾ ਹੀ ਧਿਆਨ ਆ ਗਿਆ। ਮੈਂ ਕਿਹਾ ਉਹਨਾਂ ਭੈਣ ਜੀ ਦੇ ਵੀ ਪੀੜ ਹੁੰਦੀ ਸੀ, ਕਿਤੇ ਉਹ ਨਾ ਗੱਲ ਮੇਰਾ ਵੀ ਕੰਮ ਵਾਜੇ।
ਹਾਂਜੀ। ਬਾਕੀ।
ਰਾਤੀ ਸੁੱਤੀ, ਸੁੱਤੇ ਪਿਆ ਭੈਣਾ ਇੰਨੀ ਪੀੜ ਹੋਈ, ਇੰਨੀ ਪੀੜ ਹੋਈ, ਮੇਰਾ ਘਰ ਵਾਲਾ ਤੇ ਡਰ ਹੀ ਗਿਆ ਵੀ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਹੂੰ। ਹੂੰ।
ਫਿਰ ਆਂਦਾ ਵੀ ਸਵੇਰੇ ਉੱਠ ਕੇ ਪਹਿਲਾਂ ਦਵਾਈ ਲਿਆ। ਤੇ ਮੈਂ ਥੋੜਾ ਬਹੁਤਾ ਕੰਮ ਕਰਦੀ ਤਰਪਾਈਆਂ ਤਰਪੂਈਆਂ ਦਾ, ਉਧਰੋਂ ਮਿਲਾਇਆ ਥੋੜੇ ਜਿਹੇ ਪੈਸੇ, ਫਿਰ ਮੈਂ ਆਵੇ ਦਵਾਈ ਲੈ ਕੇ ਆਈ ਆ।
ਅੱਛਾ। ਮੇਰਾ ਬੜਾ ਲੈਣ ਆਈ ਆ।
ਕੀ ਪਤਾ ਪਤਾ ਲੈਣ ਆਈ ਆ ਕਿ ਦੇਣ ਆਈ ਆ।
ਹਾਂ, ਮੈਨੂੰ
ਲੈਣ ਤੇ ਦਈ ਨਹੀਂ ਕੁਛ, ਦੇਈ ਜਾਂਦੀ ਆ, ਉਹ ਵੀ ਦੁੱਖ ਸੁਣਾਈ ਜਾਂਦੀ।
ਹਾਂ ਦੱਸ ਪਤਾ ਤੂੰ ਮੇਰਾ ਲੈਣ ਆਈ, ਤੂੰ ਮੇਰਾ ਹਾਲ ਚਾਲ ਪੁੱਛ ਤੇ।
ਸਾਨੂੰ ਅੱਗੇ ਘੱਟ ਆ? ਆ ਸਾਨੂੰ ਅੱਗੇ ਦੁੱਖ ਘੱਟ ਆ ਉਤੋਂ ਸੁਣਾਈ ਜਾਂਦੀ ਆ, ਦੇਣ ਹੀ ਦਈ ਆ।
ਹਾਂ ਹਾਂ, ਆ ਅੱਜ ਕੱਲ ਦੁੱਖ ਸੁਣਨੇ ਵੀ ਨਹੀਂ ਚਾਹੀਦੇ ਵੀ। ਹਾਂ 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 ਕੋਈ ਵੀ ਨਹੀਂ ਕਿਤੇ ਚੱਜ ਦਾ।
ਐਵੇਂ ਸੁਣਾਉਣੀ ਵੀ ਕਿੱਦਾਂ ਕਿੱਦਾਂ ਦੀ ਦਈ ਆ, ਹੱਥ 'ਚ ਚਾਬੀ ਵੀ ਫੜੀ, ਚਾਬੀ ਤਾਲੇ ਦੀ, ਚਾਬੀ ਘਰ ਦੇ ਤਾਲੇ ਦੀ ਫੜੀ ਜਾਂਦੀ, ਮੈਂ ਘਰ 'ਚ ਉਤਰੀ ਆ।
ਹਾਂ, ਤੇ ਦੁੱਖ ਤੇ ਕਿਤੇ ਅੰਤਰੇ ਜਿਹੜਾ ਵੀ ਸੁਣੀਏ ਅੰਤਰਾ ਝੱਟ।
ਹਾਂ ਕੋਮਲ, ਫੇਰ ਹੋਰ ਫਿਰ ਕਾਲਜ ਜਾਂਦੀ ਆ?
ਹਾਂਜੀ ਹਾਂਜੀ ਜਾਂਦੀ ਆ।
ਕਿੱਦਾਂ ਦੀ ਚੱਲਦੀ ਪੜ੍ਹਾਈ?
ਪੜ੍ਹਾਈ ਵਧੀਆ, ਜਿੱਦਾਂ ਦੇ ਤੁਹਾਡੀਆਂ ਲੱਤਾਂ ਚੱਲਦੀਆਂ ਉਦਾਂ ਦੀ ਪੜ੍ਹਾਈ।
ਲੱਤਾਂ ਤੇ ਮੇਰੀਆਂ ਕਿੱਥੇ ਸਵਾਹ ਚੱਲਦੀਆਂ ਹੈਂ, ਕਿਤੇ ਤੁਰਦੀ ਆ, ਤੁਰਦਿਆਂ ਮੇਰੇ ਲੱਤਾਂ ਨੂੰ ਕੜੱਲਾਂ ਪੈ ਜਾਂਦੀਆਂ, ਸੌਂ ਜਾਂਦੀਆਂ ਇੱਥੋਂ ਮਾੜੇ ਤੁਰ ਕੇ।
ਮੇਰੀ ਪੜ੍ਹਾਈ ਵਧੀਆ ਚੱਲਦੀ ਆ।
ਆਹ ਲੱਤ ਤੇ ਮੇਰੀ ਜ਼ਿਆਦੀ ਆ ਨਾ, ਬੜੀ ਪੀੜ ਨਿਕਲਦੀ।
ਤੁਹਾਡੇ ਹੀ ਵੀ ਮਾੜਾ ਜਿਹਾ ਵਧੀਆ ਤੁਰਦੇ ਜੇ ਹਨਾ ਪਲੇਨ ਤੇ ਕੜੱਲਾ ਪੈ ਜਾਂਦੇ ਆ।
ਹੂੰ ਹੂੰ ਹੂੰ
ਮੇਰੀ ਪੜ੍ਹਾਈ ਮਾੜੀ ਜਿਹੀ ਚੱਲਣ ਆਦੀ, ਵਿੱਚ ਪੇਪਰ ਆ ਜਾਂਦੇ ਆ।
ਹਾਂ
ਕੜੱਲਾ ਦੀ ਜਗ੍ਹਾ ਪੇਪਰ ਆ ਜਾਂਦੇ, ਬਾਕੀ ਇਹ ਚੱਲਣ ਏਦਾਂ ਦੀ ਦਈ ਆ।
ਆਹੋ, ਹੁਣ ਕੀ ਕਰੀਏ, ਕੀ ਕੀ ਆਪਣਾ ਆਂਹਦੇ ਨੇ, ਝੱਗਾ ਚੁੱਕੀ ਹੈ ਤੇ ਢਿੱਡ ਆਪਣਾ ਨੰਗਾ ਹੁੰਦਾ ਵਾ। ਤੇ ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਹੁਣ ਤੇ ਘਰੋਂ ਨਿਕਲੀ ਆ, ਘਰ ਚਲ ਗਈ ਨਾ ਫੇਰ ਕਦੀ ਰੋਟੀ ਪਕਾ, ਸਬਜ਼ੀ ਬਣਾ, ਕਈ ਕੰਮ ਹੁੰਦੇ, ਮੈਂ ਕੰਮੀ ਮੈਂ ਲੱਗ ਜਾਣਾ, ਮੇਰੇ ਕੋਲ ਫੇਰ ਨਹੀਂ ਆਇਆ ਜਾਣਾ।
ਹਾਂ,
ਭੈਣ ਜੀ ਦਾ ਪਤਾ ਲੈਣ।
ਅੱਛਾ, ਪਤਾ ਲੈਣ ਆਏ ਜੇ, ਅੱਛਾ।
ਹਾਂ, ਮੈਂ ਕਿਹਾ ਲੰਘਦੀ ਲੰਘਦੀ ਚੱਲ ਪਤਾ ਲੈ ਹੀ ਜਾਵਾਂ। ਤੇ ਸਿਰ ਨੂੰ ਇੰਨੇ ਚੱਕਰ ਆਉਂਦੇ, ਸਰਵਾਈਕਲ ਕਰਕੇ ਬੜੇ ਚੱਕਰ ਆਉਂਦੇ ਸਿਰ ਨੂੰ, ਮੈਂ ਕੀ ਕਰਾਂ?
ਅੱਛਾ, ਪਤਾ ਲੈਣਾ ਹੈ ਜੇ? ਅੱਛਾ,
ਤੇ ਦਵਾਈ ਵੀ ਹਾਂ ਹੈਂ।
ਮੰਮੀ ਦਾ ਪਤਾ
ਪਤਾ ਲੈਣਾ ਹੈ ਜੇ?
ਮੈਂ ਮੈਂ ਕਿਹਾ ਲੰਘਦੀ ਲੰਘਦੀ ਪਤਾ ਲੈ ਹੀ ਜਾ।
ਹਾਏ, ਮੈਨੂੰ ਲੱਗਾ ਦੇਣ ਆਏ ਆ, ਪਤਾ ਦੇਣ ਆਏ। ਆਂਟੀ ਤੂੰ ਲੈਣ ਤੇ ਦੇਈ ਨਹੀਂ ਪਤਾ, ਦੇਈ ਜਾਂਦੀ ਆ ਆਪਣਾ ਕਦੋਂ ਦਾ।
ਨਹੀਂ, ਮੈਂ ਲੈਣ ਡਈ ਆ।
ਇੱਕ ਵਾਰੀ ਵੀ ਲੈ ਵਿਚਾਰੀ ਜਦੋਂ ਦਿਲ ਦੀ ਆਵਾਜ਼ ਕੱਢਣ ਲੱਗਦੀ, ਦੁੱਖ ਦੱਸਣ ਲੱਗਦੀ, ਉਦੋਂ ਤੋਂ ਮੇਰਾ ਆ ਮੇਰਾ ਆ, ਉਦੋਂ ਹੀ ਤੇ ਆਪਣਾ ਸੁਣਾ ਦਿੰਦੀ ਆ। ਸਾਡਾ ਤੇ ਸੁਣਨੀ ਦੇਈ ਤੂੰ, ਸਾਡਾ ਵੀ ਸੁਣਨਾ ਫੇਰ ਹੀ ਉਹਨੂੰ ਪਤਾ ਲੱਗੂ ਵੀ ਪਤਾ ਲੈਣ ਆਈ ਹੈ, ਦੇਣ ਨਹੀਂ ਆਈ।
ਆਂਟੀ ਦਾ ਨਾ ਘਰ ਅਹ, ਠੀਕ ਵੇਖ ਬਹੁਤੀ ਨਹੀਂ ਠੀਕ ਲੱਗਦੀ।
ਮੰਮੀ ਮਾੜਾ ਜਿਹਾ ਪਰੇ ਆਈ, ਪਰੇ।
ਕੀ ਕਹਿਣਾ, ਮੰਮੀ ਬੈਠੀ ਰਹਿੰਦੇ ਨੀ ਵਿਚਾਰੀ, ਠੀਕ ਨਹੀਂ ਹੈ।
ਨਹੀਂ, ਉਹ ਢੋਲ ਲਾ ਕੇ ਬਹਿ ਜੂਗੀ।
ਐ ਕੀ ਹੋ ਗਿਆ ਵਾ?
ਹੁੰਦੇ ਪਤਾ ਤੂੰ ਆਂਟੀ ਪਤਾ ਲੈਣ ਥੋੜਾ ਹੀ, ਤੂੰ ਤਾਂ ਦੇਣਾ ਹੀ ਆਪਣਾ ਵੀ ਮੈਂ ਆਪਣੇ ਦੁੱਖ ਸੁਣਾਣਾ ਬਸ। ਮੈਨੂੰ ਕਿੰਨੇ ਦੁੱਖ ਲੱਗੇ, ਮੈਂ ਉਹ ਦੁਨੀਆ ਨੂੰ ਦੱਸਦਾ ਮੈਨੂੰ ਦੁੱਖ ਕਿੰਨੇ ਲੱਗੇ। ਮੰਮੀ ਲੈ ਦਾ ਪਤਾ, ਇਹ ਪਤਾ ਲੈਣ ਨਹੀਂ ਆਈ, ਦੇਣਾ ਹੀ ਆਂਦੀ ਬਣੀ, ਆਪਣੇ ਦੁੱਖ ਦੱਸਣਾ ਹੀ ਆ।
ਨਹੀਂ ਨਹੀਂ, ਪਰੇ ਹੋ, ਸੁੱਖੀ ਸਾਂਦੀ ਮੈਨੂੰ ਲੰਮੇ ਪਾਈ ਜਾਂਦੀ, ਮੈਂ ਚੰਗੀ ਭਲੀ ਆ।
ਉਹ ਨਹੀਂ ਤੂੰ ਉਹ ਤੂੰ ਇੱਥੇ ਬਹਿ, ਮੈਂ ਕਿਹਾ ਨਹੀਂ ਲੰਮੇ ਪੈ। ਨਹੀਂ ਹੁਣ ਤੂੰ ਮੈਨੂੰ ਪਤਾ ਲੈ ਦੇ ਕੇ ਜਾ ਆਪਣਾ, ਤੇਰਾ ਪਤਾ ਲੱਲੀ ਗਿਆ ਚੰਗੀ ਤਰ੍ਹਾਂ, ਫਿਰ ਕहेਂਗੀ ਮੇਰਾ ਪਤਾ ਨਹੀਂ ਲੈ ਘਰ ਗਈ ਦਾ। ਮੰਮੀ ਘੋਟੇ ਦੇ ਲੱਤਾਂ ਦੇ ਬਾਹਾਂ ਘੁੱਟ ਗਏ
ਨਹੀਂ ਪੁੱਤ, ਮੈਂ ਚੰਗੀ ਭਲੀ ਆ, ਚੰਗੀ ਆ ਮੈਂ, ਚੰਗੀ
ਮੈਂ ਤਾਂ ਅੱਗੇ ਭੈਣਾ ਬਿਮਾਰ ਆ।
ਲੱਤਾਂ।
ਭਲੀ। ਭੈਣਾ ਕੀ
ਹਾਂ,
ਨਹੀਂ ਤੂੰ ਤੇ ਸਹੀ ਆ, ਕੱਸੀ ਮੱਸੀ ਆ, ਇਹ ਢਿੱਲੀ
ਕਰਦੀ ਆ?
ਹਾਏ,
ਵਿਚਾਰੀ। ਜਦੋਂ ਤੂੰ ਇੱਥੇ ਹੱਥ ਰੱਖਦੀ ਆ ਗੋਲੀਆਂ ਕੱਢ ਦਿੰਦੀ, ਜਦੋਂ ਇੱਥੇ ਹੱਥ ਰੱਖਦੀ ਗੋਲੀਆਂ ਕੱਢ ਦਿੰਦੀ, ਉਹਦੀ ਵਿਚਾਰੀ ਉਹਦਾ ਵਿਚਾਰੀ ਦਾ ਤੇ ਆਂਟੀ ਤੋਂ ਦੁੱਖ ਮੂੰਹ ਚੋਂ ਨਿਕਲ ਨਹੀਂ ਦਿੰਦੀ, ਉਹ ਜਦੋਂ ਦੁੱਖ ਨਿਕਲਣ ਲੱਗਦਾ ਵਾ।
ਮੇਰਾ ਇੱਕ ਦੁੱਖ ਨਹੀਂ ਇਹਨੇ ਸੁਣਿਆ ਹੈ। ਤੂੰ ਮੇਰੀ ਸੁਣ ਲਾ, ਮੈਂ ਆਪਣਾ ਕੋਈ ਇੱਕ ਦੁੱਖ ਦੱਸਣ ਲੱਗਦੀ, ਤੂੰ ਆਪਣੀਆਂ ਗੋਲੀਆਂ ਗਾਲੀਆਂ।
ਨੀ ਭੈਣਾ ਨਹੀਂ, ਮੈਂ ਤੇ ਵੈਸੇ
ਗੋਲੀਆਂ ਤੇ ਲਿਫਾਫੇ ਚੋਂ ਐਂ ਕੱਢ ਕੇ ਖਾਂਦੀ ਜਿੱਦਾਂ ਅਗਲੀ ਦੇ ਹਿੱਕ ਚ ਮਾਰ ਕੇ ਦੁੱਖ ਹੀ ਖਤਮ ਕਰ ਦੇਣੇ ਹੁੰਦੇ ਆ।
ਨਹੀਂ ਭੈਣਾ ਨਹੀਂ, ਮੈਂ ਤੇ ਵੈਸੇ ਮੈਂ ਕਹਿੰਦੀ ਵੀ ਜਿੱਥੋਂ ਮੈਂ ਦਵਾਈ ਲਿਆਉਂਦੀ ਨਾ, ਉਹ ਡਾਕਟਰ ਬੜਾ ਭੈਣਾ ਸਿਆਣਾ ਈ।
ਅੱਛਾ,
ਹਾਂ, ਤੂੰ ਵੀ ਉੱਥੋਂ ਦਵਾਈ ਲਿਆ।
ਮੈਨੂੰ ਲੱਗਦਾ ਤੈਨੂੰ ਡਾਕਟਰ ਨੇ ਫ੍ਰੀ ਚ ਦਵਾਈ ਦੇਤੀ, ਉਹਦੀ ਆ ਕੇ ਮਸ਼ਹੂਰੀ ਦੇਈ ਕਰਨ।
ਨਹੀਂ, ਫ੍ਰੀ ਦੀ ਗੱਲ, ਸਾਢੇ ਤਿੰਨ ਸੌ ਦੀ ਦਵਾਈ ਆਈ ਆ।
ਨਹੀਂ ਤੂੰ ਪੈ ਤੇ ਪਤਾ ਲੈਂਦੀ ਆ।
ਨਹੀਂ ਭੈਣਾ, ਮੈਂ ਠੀਕ ਆ, ਮੈਂ ਚੰਗੀ ਭਲੀ ਆ। ਮੈਂ ਪਤਾ ਤੇ ਉਹਦਾ ਵਿਚਾਰੀ ਆਪ- ਭੈਣ ਜੀ ਦਾ ਲੈਣ ਆਈ ਆ ਪਤਾ।
ਵਿਚਾਰੀ ਕੀ ਆ, ਉਹ ਜਦੋਂ ਵਿਚਾਰੀ ਇੱਥੇ ਦਿਲ ਤੇ ਹੱਥ ਰੱਖਦੀ ਆ, ਉਹਦੀ ਤਾਂ ਗੱਲ ਮੂੰਹ ਚੋਂ ਨਿਕਲਦੀ ਨਹੀਂ, ਹੱਥ ਉਹਦਾ ਇੱਥੋਂ ਲੱਥਣ ਦਿੰਦੀ, ਤੇ ਕੜੱਲਾਂ ਪੈ ਗਈਆਂ ਚੀਜ਼ਾਂ ਤੇ ਹੱਥ ਉਹਦਾ ਏਦਾਂ ਰੱਖਿਆ।
ਹਾਏ ਹਾਂ।
ਉਹ ਜਦੋਂ ਦਿਲ ਦੀ ਗੱਲ ਕਰਨ ਲੱਗੀ, ਆਪਣੀਆਂ ਗੋਲੀਆਂ ਕੱਢ ਕੇ ਵਿਖਾ ਲਈ, ਜਿੱਦਾਂ ਤੂੰ ਰਫਲ ਚ ਰੱਖ ਕੇ ਇਹੋ ਚਲਾਉਣੀਆਂ ਹੁੰਦੀਆਂ।
ਨਹੀਂ ਭੈਣਾ, ਮੈਂ ਤੇ ਵੇਖ ਕੇ ਵੀ ਵੇ ਦਵਾਈ ਕਿੰਨੀ ਵਧੀਆ ਵਾ, ਉਹ ਡਾਕਟਰ ਬੜਾ ਸਿਆਣਾ ਵਾ।
ਨਹੀਂ ਭੈਣ ਜੀ, ਵੇਖੋ ਮੇਰੀ ਗੱਲ ਸੁਣ, ਤੁਸੀਂ ਮੇਰਾ ਪਤਾ ਲੈਣ ਆਏ ਜੋ, ਤੁਹਾਨੂੰ ਪਤਾ ਕਿੰਨੀ ਮੈਂ ਸੀਰੀਅਸ ਬਿਮਾਰ, ਤੁਸੀਂ ਮੇਰੀ ਇੱਕ ਵੀ ਗੱਲ ਨਹੀਂ ਸੁਣੀ, ਤੁਸੀਂ ਮੈਨੂੰ ਪੁੱਛਿਆ ਤੱਕ ਨਹੀਂ ਤੁਹਾਨੂੰ ਹੋਇਆ ਕੀ
ਤੇ ਸੁਣਦਾ ਹੀ ਆ।
ਚੱਲ ਅੱਛਾ ਸੁਣੀਆਂ, ਦੱਸ ਕੀ ਕੀ ਦੁੱਖ ਸੁਣਾਇਆ, ਕੀ ਕੀ ਦੁੱਖ ਸੁਣਾਇਆ?
ਆ।
ਉਹ ਆਂਦੀ ਵੀ ਮੈਨੂੰ ਹਾਰਟ ਦਾ ਨੁਕਸ ਵਾ, ਮੈਂ ਠੀਕ ਨਹੀਂ ਆ।
ਹਾਂ, ਗੱਲ ਤੇ ਇੱਕ ਵਾਰੀ ਵੀ ਨਹੀਂ ਕਹੀ।
ਅੱਛਾ, ਨਹੀਂ ਹੀ ਕਹੀ।
ਹਾਂ ਨਹੀਂ, ਉਹ ਦੱਸਿਆ, ਬਾਕੀ ਹੋਰ ਵੀ ਹਾਲੇ ਦੱਸਣੇ ਤੁਸੀਂ ਤੇ ਫਿਰ ਮੇਰੇ ਕੋਲ ਨਹੀਂ ਗੱਲ ਤੇ ਸੁਣ ਲੈ, ਹਾਰਟ ਦਾ ਮੈਂ ਦੱਸਿਆ, ਮੁੜ ਕੇ ਇਹਨੇ ਭੈਣਾ ਮੈਨੂੰ ਭੈਣ ਨੇ ਬੋਲਣ ਨਹੀਂ ਦਿੱਤਾ।
ਮੰਮੀ ਤੂੰ ਤੇ ਮੈਨੂੰ ਝੂਠਿਆ ਪਾਈ ਜਾਂਦੀ, ਤੂੰ ਵੀ ਵੈਸੇ ਬੜੀ ਹੈਗੀ ਆ।
ਨਹੀਂ ਚੱਲ, ਨਹੀਂ ਚੱਲ ਕੋਈ ਨਹੀਂ, ਚੱਲ ਸੁਣਾ ਮੈਨੂੰ ਕੀ ਹੋ ਗਿਆ।
ਹਾਏ ਹਾਏ, ਮੇਰਾ ਤਾਂ ਅੱਗੇ ਅੰਗ ਅੰਗ ਦੁਖਣ ਡਿਆ ਵਾ, ਬੁਖਾਰ ਚੜਿਆ ਵਾ।
ਚੱਲ ਕੋਈ ਨਹੀਂ। ਨਹੀਂ ਆ ਆ ਦਵਾਈ। ਅੱਛਾ, ਮੈਂ ਆਪ ਭੈਣਾ ਕੀ। ਅੱਛਾ ਚੱਲ ਦੱਸ, ਸੱਚ ਦੱਸ।
ਹਾਂ ਨਹੀਂ, ਦੱਸਣ ਦਾ ਫਾਇਦਾ ਹੀ ਨਹੀਂ ਕੋਈ ਹੈਗਾ।
ਹੁਣ ਜਦੋਂ ਤੂੰ ਤੈਨੂੰ ਦੁੱਖ ਸੁਣਾਉਣ ਲੱਗਣਾ, ਅੱਧ ਚ ਪੰਜ ਦਿਖਾਣਾ, ਨਹੀਂ ਮੈਂ ਜਾਣਾ ਵਾ, ਮੇਰਾ ਜਾਣ ਦਾ ਟਾਈਮ ਹੁੰਦਾ, ਬਾਲ ਬੱਚਾ ਰੋਣ ਡਿਆ ਮੇਰਾ।
ਹਾਂ ਨਹੀਂ
ਨਹੀਂ ਕਹਿਣਾ, ਚੱਲ ਸੁਣਾਓ ਤੁਸੀਂ।
ਹਾਂ ਨਹੀਂ, ਕੋਈ ਫਾਇਦਾ ਨਹੀਂ ਆ। ਚੱਲ ਤੂੰ ਆਪਣਾ ਹਾਲ ਚਾਲ, ਮੈਂ ਤੇਰੇ ਘਰ ਆਈ ਆ ਨਾ, ਮੈਂ ਤੇਰਾ ਚੱਲ ਸੁਣ ਲਿਆ ਹਨਾ ਵੀ ਤੂੰ ਬਿਮਾਰ ਆ।
ਆ ਵੇਖ, ਹਾਂ ਹਾਂ, ਵੇਖ ਦਵਾਈਆਂ ਵੇਖ ਕਿੰਨੀਆਂ ਭੈਣ ਵਧੀਆ।
ਹਾਏ ਹਾਏ
ਮੰਮੀ ਕਾਂ ਤੇ ਤੂੰ ਵੀ
ਵੇਖ ਲੀਵਰ ਵਾਲੀ, ਲੀਵਰ ਵਾਲੀ ਸ਼ੀਸ਼ੀ ਅ ਮਿੰਟੂ ਡਾਕਟਰ ਦੀਆਂ।
ਹਾਏ ਹਾਏ, ਇਹ ਮਿੰਟੂ ਡਾਕਟਰ ਦੀਆਂ ਦਵਾਈਆਂ।
ਵੇਖ ਵੇਖ ਕਿਤੇ ਮੈਂ ਕਿਹਾ ਉਹ ਤੇ ਐ ਕਰ ਦਿੰਦਾ ਜਿੱਦਾਂ ਨਾ ਪਤਾ।
ਹਾਂ, ਬੜਾ ਸਿਆਣਾ ਈ ਉਹ ਡਾਕਟਰ, ਬੰਦੇ ਨੂੰ ਸਹੀ ਕਰ ਦਿੰਦਾ।
ਹਾਂ ਹਾਂ, ਉਦੋਂ ਤੈਨੂੰ ਮੈਂ ਦੱਸ ਪਾਈ ਸੀ।
ਇੱਕ ਵਾਰੀ ਮੈਂ ਵੀ ਲਿਆਈ ਹਾਂ ਦਵਾਈ। ਹਾਂ ਹਾਂ,
ਹਾਂ ਲਿਆ ਬੜੀ। ਹਾਂ ਤੇ ਅੱਕੀ ਸਾਢੇ ਤਿੰਨ ਸੌ ਰੁਪਏ ਦੀ ਦਵਾਈ ਉਹਨੇ ਦਿੱਤੀ ਮੈਨੂੰ ਦਸਾਂ ਦਿਨਾਂ ਦੀ।
ਚੱਲ ਆਉਂਦੀ ਜਾਂਦੀ ਪਤਾ ਜ਼ਰੂਰ ਲੈ ਜਾ ਘਰ।
ਹਾਏ ਭੈਣਾ, ਸਿਰ ਹੀ ਪੀੜ ਕਰਨ ਲੱਗ ਪਿਆ ਮੈਂ,
ਨਹੀਂ ਪਤਾ ਮੰਮੀ ਘਰ ਜਾ ਕੇ ਦਿਆ ਕਰਦੀ, ਦਾਂਤੀ ਦਿੰਦੀ ਆ ਆਪਣਾ।
ਹਾਏ ਹਾਂ,
ਸਿਰ ਪੀੜ ਕਰਨ ਲੱਗ ਪਿਆ ਮੇਰਾ ਤੇ ਭੈਣਾ ਬੋਲ ਬੋਲ ਕੇ।
ਤੇ ਮੈਂ ਚਾਹ ਤਾਂ ਨਹੀਂ ਬਣਾਉਣੀ, ਨਾ ਸਾਡਾ ਦੁੱਧ ਹੈਗਾ ਨਾ ਪੱਤੀ ਹੈਗੀ ਆ।
ਨਹੀਂ ਚਾਹ ਤੇ ਨਹੀਂ ਉਹਨੇ ਉਹ ਤਾਂ ਮੈਨੂੰ ਡਾਕਟਰ ਨੇ ਮ- ਕੀਤੀ ਬੰਦ, ਪਰ ਆਂਦਾ ਇੱਕ ਅੱਧਾ ਟਾਈਮ ਤੁਸੀਂ ਪੀ ਸਕਦੇ ਜੇ। ਮੈਨੂੰ
ਮੈਂ ਕਹਿਣੀ
ਕੋਈ ਨਹੀਂ
ਚਾਹ ਉਹਨੇ ਕਿਹਾ।
ਆ ਉਹ ਹੈ ਨਹੀਂ ਆ।
ਹੋਣੀ ਓਨੀ ਕੁ ਪੱਤੀ, ਕੋਈ ਨਹੀਂ ਬਣਾ ਲੈ, ਕੋਈ ਨਹੀਂ ਪੁੱਤ ਘਰ ਆਏ।
ਪਰ ਆ ਤੇ ਫਿਰ ਸਿੱਧੀ ਸਿੱਧੀ ਬੇਇੱਜ਼ਤੀ ਆ ਘਰ ਆਏ ਬੰਦੇ ਦੀ। ਤੁਸੀਂ ਤੇ ਆਂਦੇ ਵੀ ਅੱਜ ਕੋਈ ਆ ਗਿਆ ਤੇ ਕੋਈ ਆਵੇ ਗਾਂਹ ਤੋਂ ਨਾ ਆਵੇ ਪਤਾ ਲੈਣ।
ਤੁਹਾਨੂੰ ਵੀ ਮੈਂ ਤੁਹਾਨੂੰ ਵੀ ਮਹਿਸੂਸ ਹੁੰਦੀ ਬੇਇੱਜ਼ਤੀ? ਸਾਨੂੰ ਨਹੀਂ ਹੁੰਦੀ। ਸਾਡਾ ਦੁੱਖ ਪੁੱਛਣਾ ਹੀ ਦੁੱਖ ਇੱਕ ਮਿੰਟ ਸੁਣਿਆ, ਆਪਣੇ ਛੱਤੀ ਸੁਣਾ ਤੇ ਇੰਨੇ ਬੰਦੇ ਚ ਗੁਣ ਨਹੀਂ ਹੁੰਦੇ ਜਿੰਨੇ ਔਗਣ ਸੁਣਾ ਤੇ ਤੂੰ ਦੁੱਖ
ਪਤਾ ਕੀ ਆ ਕੋਮਲ, ਕੋਮਲ
ਚੱਲੀ ਭੈਣਾ ਮੈਂ, ਤੁਸੀਂ ਤੇ ਮੇਰੇ
ਨਹੀਂ ਛੱਤੀ।
ਪੁੱਤ ਕੋਮਲ ਮੇ,
ਗਲ ਪੈ ਗਈਆਂ, ਨਾਲੇ ਤੁਹਾਡੇ ਪਤੇ ਲਓ ਤੇ ਨਾਲੇ ਤੁਹਾਡੇ ਕੋਲ ਗੱਲਾਂ ਸੁਣੋ।
ਪਤਾ ਕਿਹੜਾ ਲਿਆਈ?
ਹਾਏ ਹਾਏ, ਪਤਾ ਲੈਣ ਆਈ ਆ ਕਿ ਲੜਨ ਆਈ ਆ? ਭੈਣੇ ਵੀ ਗੱਲ ਸੁਣ ਮੇਰੀ ਮਾਂ,
ਸਾਹ ਚੜ ਗਿਆ ਮੈਨੂੰ। ਨੀ ਚੁੱਪ ਕਰ ਜਾ ਭੈਣਾ, ਮੈਨੂੰ ਸਾਹ ਚੜ ਗਿਆ। ਵੇ ਧੜਕਣ ਵੇਖ ਮੇਰੀ, ਧੜਕਣ ਵਧਣ ਲੱਗ ਪਈ ਧੜਕਣ।
ਕਿੱਡੀ ਐਕਟਿੰਗ ਕਰਦੀ ਮੰਮੀ, ਆਂਟੀ ਕਿੱਡੀ ਐਕਟਿੰਗ ਕਰਦੀ ਆ।
ਨਹੀਂ ਨਹੀਂ ਭੈਣਾ, ਸੱਚੀ ਧੜਕਣ
ਨਹੀਂ ਕੁਛ ਹੋ ਨਾ ਜਾਵੇ।
ਕੁਛ ਨੀ ਹੁੰਦਾ, ਦਵਾਈ ਸੁੱਟ ਮੂੰਹ 'ਚ।
ਧੜਕਣ। ਨਹੀਂ ਦਵਾਈ ਮੈਂ ਕੱਲ੍ਹ ਰਾਤ ਨੂੰ ਖਾਊਂ ਰੋਟੀ ਤੋਂ ਬਾਅਦ ਚ। ਪਾਣੀ ਪਿਆ ਮੈਨੂੰ ਘੁੱਟ।
ਨਹੀਂ ਚਾਹ ਬਣਾਉਨੇ ਆ, ਚਾਹ ਬਣਾਉਨੇ ਪਤਾ।
ਸਿਰ ਨੂੰ ਬੜਾ ਭੈਣਾ ਕੁਛ ਹੋਣ ਲੱਗ ਪਿਆ। ਗੱਡੀ 'ਚ ਪਤਾ ਕੀ, ਗੱਡੀ 'ਚ ਨਾ ਉਹ ਇਹਦੇ ਅੰਕਲ ਨੇ ਨਾ ਛੱਡੇ, ਉਹ ਸ਼ੀਸ਼ੇ ਖੁੱਲੇ ਛੱਡੇ, ਹਵਾ ਪੈ ਪੈ ਕੇ ਪੈ ਪੈ ਕੇ ਮੇਰਾ ਸਿਰ ਪੀੜ ਕਰਨ ਲੱਗ ਪਿਆ।
ਹੂੰ ਹੂੰ
ਸਿਰ ਨੂੰ ਹਵਾ ਪੈਂਦੀ।
ਅੱਛਾ, ਗੱ- ਗੱਡੀ ਤੇ ਆਏ ਜੇ?
ਹਾਂ ਘਰ ਆਵੇ ਤੇਰੇ ਬੂਹੇ ਗਾੜੀ ਖਲੋਤੀ ਬਾਹਰ। ਇਹ ਤੇ ਮੇਰੇ ਘਰ ਇਹ ਤੇ ਇਹ ਲੋਕ ਘਰ ਦਾ ਵਾ, ਹੁਣ ਲੋਕ ਮਾਰ ਕੇ ਜਾਣਾ ਸੀ, ਖੁੱਲਾ ਥੋੜੀ ਛੱਡ ਜਾਣਾ ਸੀ।
ਚਾਬੀ ਤੇ ਘਰ ਦੇ ਤਾਲੇ 'ਤੇ ਫੜੀ ਆ।
ਆਹੋ, ਘਰ ਤੇ ਚੱਲ ਤਾਲਾ ਲਾ।
ਉਹ ਜਿਹੜੀ ਗੱਡੀ ਦੀ ਚਾਬੀ ਉਹ ਤੇ ਤੇਰੇ ਅੰਕਲ
ਪਰ ਜਦੋਂ ਮੈਂ ਵੇਖਿਆ ਜਦੋਂ ਮੈਂ ਵੇਖਿਆ ਉਦੋਂ ਗੱਡੀ ਦਾ ਬੂਹਾ ਮਾਰ ਕੇ ਤੇ ਵਿੱਚ ਚਾਬੀ ਦਾ ਘੁਮਾਉਂਦੀ।
ਐਵੇਂ ਵਿੱਚ ਕਮਾਈ, ਉਹ ਤੇ ਵੈਸੇ ਮੈਂ ਫੜੀ ਸੀ।
ਮੈਂ ਮੈਂ ਆਪ ਵੇਖਿਆ ਵਾ।
ਭੈਣ ਆਪ ਹੀ ਚਲਾ ਲੈਨੀ ਆ?
ਆਪ ਮੈਨੂੰ ਕਿੱਥੇ ਚਲਾਉਣੀ ਆਉਂਦੀ ਆ।
ਅੱਛਾ
ਆਪ ਤੇ ਸਾਈਕਲ ਦੀ ਨਹੀਂ ਜਾਂਚ ਤੇ।
ਹਾਂ
ਅੱਛਾ, ਤੇ ਉਹ ਮੇਰੀ ਗੱਲ ਸੁਣ, ਹਾਏ
ਲੱਤਾਂ ਬੜੀਆਂ ਮੇਰੀਆਂ ਪੀੜ ਕਰਨ ਦਈਆਂ ਨੀ।
ਆਈ ਘੁੱਟਦੇ ਅੱਗੇ, ਹੁਣ ਨਹੀਂ ਕੁੱਟਣੀਆਂ, ਜਦੋਂ ਉਦੋਂ ਕੁੱਟਣ ਲੱਗੇ ਸੀ ਤੇ
ਹਾਏ ਰੱਬਾ, ਕਿਤੇ ਇਹਨੇ ਨਹੀਂ ਮੇਰੀ ਗੱਲ ਸੁਣੀ ਕੋਈ, ਮੇਰਾ ਦੁੱਖ ਸੁਣਿਆ ਹੀ ਨਹੀਂ ਆ।
ਇੰਨੀ ਨਹੀਂ ਸੁਣਨਾ। ਉਹ ਜਾਣ ਤੇ ਲੱਗੀ, ਤੂੰ ਹੀ ਬਾਇਆ ਹੁਣ ਬਣਾ ਚਾਹ, ਮੇਰੇ ਤੋਂ ਨਹੀਂ ਬਣਦੀ।
ਹਾਂ ਹਾਂ, ਨਹੀਂ ਮੇਰੀ ਮਾਂ ਕਹਿੰਦੀ ਹੁੰਦੀ ਸੀ ਕੋਈ ਵੀ ਆਵੇ ਨਾ, ਵੈਰੀ ਦੁਸ਼ਮਣ ਵੀ ਘਰ ਆਵੇ, ਚਾਹ ਤੋਂ ਬਿਨਾਂ ਨਹੀਂ ਜਾਣ ਦੇਣਾ।
ਤੁਹਾਡੀ ਸਬਜ਼ੀਆਂ ਵੀ ਬਣਾ ਤੇ। ਤੇ ਮਾਂ ਨੇ ਨਹੀਂ ਕਿਹਾ ਵੀ ਸਰੀਕਾ ਗੁਆਂਢੀ ਭਾਈਚਾਰਾ ਏਡਾ ਪਿਆਰਾ ਆਵੇ, ਦੁਸ਼ਮਣ ਨਾਲੋਂ ਵੀ ਭੈੜਾ, ਤੇ ਉਹ ਏਦਾਂ ਕਰੇ ਤੇ ਉਹਦੇ ਨੂੰ ਉਹਨੂੰ ਜਾਣ ਦੋ।
ਹਾਂ
ਨੀ ਪਾਣੀ ਪਿਆ ਘੁੱਟ, ਮੇਰਾ ਤੇ ਮੂੰਹ ਸੁੱਕ ਗਿਆ।
ਆਈ ਕੜਾਲ ਪੈ ਗਈ ਊ, ਹਾਏ ਕੜਾਲ ਪੈ ਗਈ।
ਹਾਏ ਹਾਏ ਭੈਣ ਜੀ ਵੇਖ ਲਓ, ਅੱਜ ਕੱਲ ਬਿਮਾਰੀਆਂ ਸੁਣਨ ਦੇ ਨਾਲ ਬਿਮਾਰੀਆਂ ਲੱਗ ਜਾਂਦੀਆਂ ਵਾ, ਤੇ ਤੁਸੀਂ ਤਾਂ ਸਾਨੂੰ ਹਜ਼ਾਰ ਬਿਮਾਰੀਆਂ ਸੁਣਾਤੀਆਂ ਵਾ, ਮੈਂ ਤੇ ਇੱਕ ਸੁਣਾਈ ਆ ਬਿਮਾਰੀ ਕਿਤੇ।
ਰੱਬਾ, ਮੈਂ ਚੱਲੀ। ਹੁਣ ਹੁਣ ਲੱਗ ਜਾਂਦੀਆਂ। ਨੀ ਭੈਣ, ਨਹੀਂ ਮੈਂ ਕਿੱਥੇ, ਮੈਂ ਤੇ ਤੈਨੂੰ ਕਿਹਾ ਵਾ ਵੀ ਦਵਾਈ। ਨੀ ਚੰਗੀ ਭਲੀ ਆ ਤੂੰ, ਆਨੀ ਮੇਰੀ ਮਾਂ ਠੀਕ ਨਹੀਂ ਆ।
ਤੇ ਤੂੰ ਵੀ ਚੰਗੀ ਭਲੀ ਆ, ਤੂੰ ਵੀ ਚੰਗੀ, ਤੂੰ ਵੀ ਚੰਗੀ ਭਲੀ ਆ, ਤੂੰ ਵੀ ਚੰਗੀ ਭਲੀ ਆ, ਨੀ ਤੂੰ ਵੀ ਚੰਗੀ ਭਲੀ ਆ।
ਵੇਖ ਚੰਗੀ ਭਲੀ ਆ, ਬਹਾਨੇ ਨਾ ਭਾਇਆ ਜੇ ਮੈਨੂੰ। ਹਾਏ ਭੈਣਾ, ਲੜਨ ਲੱਗ ਪਈਆਂ, ਮੈਂ ਚੱਲੀ ਘਰ। ਆਹ ਪਤੇ ਲੈਣੇ ਤੁਹਾਡੇ, ਚੰਗੀਆਂ ਭਲੀਆਂ ਹੈਗੀਆਂ ਘੋੜੇ ਵਰਗੀਆਂ।
ਹੁਣ ਨਹੀਂ ਕਢਾਈ, ਹੁਣ ਹੁਣ ਨਹੀਂ ਕਢਾਈ।
ਜੇ ਤੂੰ ਮੈਨੂੰ ਆਂਟੀ ਬਾਅਦ ਚ ਸਾਡੇ ਬੂਹੇ ਤੇ ਗਾੜੀ ਗਲੀ ਚ ਵੇਖਦੀ ਨਾ ਗੱਡੀ ਗੁੱਡੀ ਚ ਲੈ, ਮੈਂ ਇੱਟ ਮਾਰ ਕੇ ਮੈਂ ਸ਼ੀਸ਼ਾ ਭੰਨ ਦੇਣਾ ਗੱਡੀ ਦਾ।
ਜਾ ਨੀ ਕੰਮ
ਨਹੀਂ
ਜਾ ਨਹੀਂ ਪੰਜ ਹਜ਼ਾਰ ਦਾ ਲਵਾਉਂਦੀ ਰਹੀ ਬਾਅਦ ਚ
ਕਰ ਜਾ ਕੇ, ਲਾਵਾਂਗੇ ਹੀ ਇੱਥੇ ਲਾਉਣੀ ਚੌਂਕ 'ਚ
ਨਹੀਂ,
ਲਾ ਕੇ ਰਖਾਈ ਆ, ਪੰਜ ਹਜ਼ਾਰ ਦਾ ਸ਼ੀਸ਼ਾ ਪਵਾਏਂਗੀ।
ਲਾਉਂਗੀ ਉਹ। ਹਾਏ ਨੀ ਹਾਏ, ਮੇਰੇ ਸਿਰ ਨੂੰ ਪਤਾ ਨੀ ਕੀ ਹੋਣ।
ਹਾਏ ਰੱਬਾ, ਨੀ ਪਾਣੀ ਪਿਆ ਦੇ ਅੰਦਰੇ ਕੁਛ
ਹਾਏ
ਉਹ ਮੈਂ ਐਕਟਿੰਗ ਉਹ
ਹੋ ਗਿਆ ਤੇ ਸਾਡੇ ਸਿਰ ਤੇ ਪੈ ਜਾਣੀ।
ਹਾਏ
ਐਕਟਿੰਗ ਕਰਦੀ ਵੀ ਸਾਡੇ ਕਿਤੇ ਸ਼ੀਸ਼ਾ ਤੋੜਦੇ, ਮੰਮੀ ਕਰਦੀ ਆ ਐਕਟਿੰਗ।
ਹਾਏ ਹਾਏ, ਨੀ ਕੁਛ ਹੋ ਗਿਆ।
ਹਾਏ ਲੋਕੋ ਆਏ ਸਾਨੂੰ ਕੁੱਟ ਆ ਘਰੇ ਆ ਕੇ,
ਹਾਏ,
ਨੀ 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 ਮਰ ਜਾਣੀਏ, ਕੁਛ ਹੋ ਗਿਆ ਤੇ ਆਪਣੇ ਪੱਲੇ ਪੈ ਜੂਗੀ।
ਸਾਨੂੰ ਘਰੇ ਆ ਕੇ ਕੁੱਟਤਾ। ਹਾਂ ਹਾਂ
ਨੀ
ਪਾਣੀ ਪਿਆ ਕੇ ਕੱਢੋ
ਉਹ ਨਹੀਂ ਪੈਂਦੀ।
ਪਾਣੀ ਪਿਆ ਦੋ।
ਬਾਹਰ,
ਮੈਂ ਕਹਣਾ ਆਪਾਂ ਕਹਾਂਗੇ ਦਵਾਈ ਲੈਂਦੀ, ਉਹ ਖਾ ਲਈ ਵੱਧ ਘੱਟ, ਪੁੱਠੀ ਸਿੱਧੀ ਖਾ ਲਈ ਵੱਧ ਘੱਟ।
ਪਾਣੀ ਪਿਆ ਕੇ ਤੇ ਪਾਣੀ ਪਿਆ, ਨੀ ਪਾਣੀ ਪਿਆ, ਪਾਣੀ ਪਿਆ ਕੇ ਤੇ ਉਹਨੂੰ ਜਾਣ ਦੋ, ਕਿਤੇ ਕੁਛ ਇੱਥੇ ਹੋ ਗਿਆ ਤੇ ਕਿਤੇ ਸਾਡੇ ਨਾ ਮੱਥੇ ਮੜੀ ਜਾਵੇ।
ਤੈਨੂੰ ਪਿਆਵਾਂ ਕਿ ਉਹਨੂੰ ਪਿਆਵਾਂ?
ਭੈਣਾ, ਕਿੱਦਾਂ ਦੀ ਕੁੜੀ, ਕਿੱਡੀ ਲੜਾਕੀ ਆ, ਬੋਲ ਬੋਲ ਕੇ ਸਿਰ ਪੀੜ ਲਾਤਾ।
ਹਾਏ ਹਾਏ,
ਹਾਏ, ਮੈਂ ਕਿੱਥੇ ਫਸ ਗਈ ਇਹਨਾਂ 'ਚ ਆ ਕੇ, ਮੈਂ ਕਾਹਨੂੰ ਪਤਾ ਲੈਣ ਆ ਗਈ ਇਹਨਾਂ ਦਾ, ਮੇਰਾ ਤੇ ਆਪਣਾ ਪਤਾ ਲੈਣ ਵਾਲਾ ਹੋ ਗਿਆ ਆ, ਹੁਣ ਮੇਰਾ ਕੌਣ ਪਤਾ ਲੈਣ ਆਊਗਾ? ਹਾਏ ਰੱਬਾ, ਬਹੁਤੀ ਤੇਜ਼ ਕੁੜੀ ਆ।
ਆ ਜਾ ਆਂਟੀ, ਉੱਠ ਪਾਣੀ ਪੀ, ਤੈਨੂੰ ਜਿਹੜਾ ਲੱਗਾ ਬਹਾਨੇ ਮਾਰਦੀ ਹੈ।
ਹਾਏ ਹਾਏ ਰੱਬਾ, ਬਹਾਨੇ ਕਾਹਦੇ ਮਾਰਦੀ ਆ? ਮੈਨੂੰ ਲੱਗਦਾ ਤੇਰੀ ਮਾਂ ਜਿਹੜੀ ਠੀਕ ਨਹੀਂ ਨਾ ਹੁੰਦੀ, ਤੇਰੇ ਕਰਕੇ ਨਹੀਂ ਹੁੰਦੀ।
ਹੋਸ਼ ਆਵੇ ਤੈਨੂੰ। ਮੈਂ ਉੱਤੇ ਜਾਦੂ ਟੂਣਾ ਕਰਾਉਂਦੀ ਦੱਸ ਵੀ ਮੇਰੇ ਕਰਕੇ ਨਹੀਂ ਹੁੰਦੀ ਨਾ, ਮੈਂ ਘਰ ਜਾਵਾਂ ਨਾ ਮੈਂ ਬਾਹਰ ਜਾਵਾਂ, ਮੈਂ ਕਿਹਨੂੰ ਕਰਤਾ?
ਰੋਲਾ ਬੜਾ ਪਾਉਂਦੀ ਤੂੰ ਬਸ।
ਪੀ ਹੁਣ ਮਾਸਾ ਪੀ ਲਾ ਪਾਣੀ, ਅੱਗੇ ਬੜਾ ਥੋੜਾ ਧਰਤੀ 'ਚ ਵੇਸਟ ਨਹੀਂ ਕਰਨਾ।
ਬੜਾ ਭੈਣਾ, ਮੈਂ ਚੱਲੀ ਆ ਆਪਣੇ ਘਰ।
ਚਾਹ ਨਹੀਂ ਪੀਣੀ ਭੈਣ ਜੀ?
ਚੱਲੀ ਕਿੱਥੇ ਆ?
ਚਾਹ ਤੇ ਬਣਾਈ ਨਹੀਂ ਇਹਨੇ ਮਾਸਾ।
ਚੱਲੀ ਕਿੱਥੇ? ਜਿਹੜਾ ਕੰਮ ਕਰਨਾ ਹੈ ਉਹ ਤੇ ਕਰ, ਪਤਾ ਤਾਂ ਲੈ ਹੁਣ।
ਪਤਾ ਕੀ, ਮੇਰਾ ਤੇ ਆਪਣਾ ਪਤਾ ਲੈਣ ਵਾਲਾ ਹੋ ਗਿਆ ਵਾ।
ਤੇ ਇਹਦਾ ਬ- ਮਤਲਬ ਤੂੰ ਪ- ਪਤਾ ਦੇਣੀ ਆਈ ਨਾ ਨਹੀਂ ਨਾ ਇਹ ਬਹਾਨੇ ਨਾਲ ਦੁੱਖ ਸੁਣਾਉਣ ਆਈ ਸੀ।
ਹਾਏ ਨੀ ਨਹੀਂ, ਲੈਣ ਹੀ ਆਈ ਹਾਂ।
ਝੂਠ ਮਾਰਦੀ।
ਉਹ ਤਰ੍ਹਾਂ ਭੈਣ ਜੀ ਮੇਰੀ ਗੱਲ ਸੁਣੋ, ਜਦੋਂ ਕਿਸੇ ਦੇ ਘਰ ਜਾਈਏ ਨਾ, ਅਗਲੇ ਦੀ ਵੀ ਸੁਣ ਲਈਦੀ, ਪਰ ਇਹ ਕੁੜੀ ਆ- ਆਪਣੀ ਜਗ੍ਹਾ ਸਹੀ ਵੀ ਆ।
ਸਹੀ ਤੇ ਹੈਗੀ, ਪਰ ਭੈਣਾ ਕਿੰਨਾ ਬੋਲਦੀ ਆ।
ਹਾਂ ਪਰ ਇਹ
ਜਦੋਂ ਆਂਟੀ ਤੂੰ ਸੌਂਦੀ ਨਹੀਂ ਤੇ ਮੈਂ ਬੋਲਣਾ ਹੀ ਆ।
ਇਹ ਨਾ ਪੜ੍ਹੀ ਲਿਖੀ ਜ਼ਿਆਦਾ ਵਾ ਤੇ ਉਹ ਨਾ ਹਰ ਗੱਲ ਦੀ ਨਾ ਇਹ ਮਤਲਬ ਕਿ ਫੜ ਲੈਂਦੀ ਗੱਲ।
ਮੈਂ ਮੈਂ ਨੌਲੇਜ ਰੱਖਦੀ ਹਰ ਗੱਲ ਦੀ।
ਹਾਂ, ਪਤਾ ਲੱਗਣ ਡਿਆ ਪੜ੍ਹੀ ਲਿਖੀ ਬਹੁਤ ਜ਼ਿਆਦਾ, ਪਤਾ ਲੱਗਣ ਡਿਆ ਬਹੁਤ ਜ਼ਿਆਦਾ ਪੜ੍ਹੀ ਆ।
ਹਾਂ, ਬੀਸੀਏ ਕਰਨ ਡਈ ਜੋ।
ਹੂੰ
ਹਾਂ, ਇਹ ਨਾ ਭੈਣ ਜੀ ਪਤਾ ਗੱਲ ਕੀ ਆ, ਹੋਰ ਇਹਦੇ ਚ ਕੋਈ ਕਮੀ ਨਹੀਂ ਆ, ਬੀਸੀਏ ਕਰਨ ਡਈ, ਪੜ੍ਹੀ ਲਿਖੀ ਕੁੜੀ ਆ। ਉਹ ਗੱਲ ਜਿਹੜੀ ਕੋਈ ਕਰਦਾ ਨਾ ਉਹਨੂੰ ਫੜ ਲੈਂਦੀ ਮਿੰਟ 'ਚ।
ਲੱਗਦਾ ਤੇ ਕਰਨ ਤੇ ਦਈ ਬੀਸੀਏ ਚ, ਪਰ ਭੈਣ ਜੀ ਲੱਗਦਾ ਤੇ ਐਂ ਜਿਵੇਂ ਛੇਵੀਂ ਸੱਤਵੀਂ ਚ ਹੀ ਹੁੰਦੀ ਆ।
ਹਾਂ ਹਾਂ, ਨਹੀਂ ਨਹੀਂ, ਉਹ ਇੰਟੈਲੀਜੈਂਟ ਜ਼ਿਆਦਾ ਨਾ ਤੇ।
ਪਤਾ ਲੈਣਾ ਹੀ ਕਿ ਬੇਇੱਜ਼ਤੀ ਕਰਨਾ ਹੀ ਹੈ?
ਭੈਣਾ ਪਤਾ ਹੀ ਲੈਣ ਆਈ ਆ।
ਲੈ ਲਿਆ ਲੈ ਲਿਆ, ਚਲੋ ਚਲੋ, ਅਸੀਂ ਰੋਟੀ ਪਾਣੀ ਕਰਨਾ ਹੈ, ਰੋਟੀ ਪਾਣੀ ਦੇ ਟਾਈਮ ਤੇ ਆ ਜਾਂਦੇ ਪਏ, ਰੋਟੀ ਖਾ ਕੇ ਜਾਵਾਂਗੇ।
ਹਾਂ, ਚੱਲੀ ਆ ਚੱਲੀ ਆ ਮੈਂ ਹੁਣ। ਜਾ ਨੀ ਰੋਟੀ ਪਾਣੀ ਤੇ ਮੈਂ ਸਾਡੇ ਘਰ ਆਪ ਵੰਨ ਸੁਣਨਾ ਬਣਦਾ ਵਾ।
ਜਾਂ ਨੀ ਫਿਰ ਦੇ ਜਿਓ
ਹਾਂ, ਅਸੀਂ ਨੀ ਦੇ ਕੇ ਜਾਂਦੇ। ਆਏ ਮੇਰੇ ਚੱਪਲ ਕਿੱਥੇ ਆ ਭੈਣਾ?
ਤੇ ਫਿਰ ਗਣਾ ਹੋਣਾ।
ਡਿਸਕ ਕਿਤੇ ਉਹ ਵੇਖ ਡਿਸਕ
ਆ ਇੱਕ ਰਹਿ ਗਿਆ ਸੀ।
ਹਾਂ,
ਮੇਰੀ ਇੰਨੀ ਮਤਲਬ ਹਿੱਲੀ, ਉਹ ਡਾਕਟਰ ਨੇ ਮੈਂ ਨਾ ਉਹਨੂੰ ਕਿਹਾ ਕਿ ਵਿੱਚ ਪਾ ਦੇ ਡਿਸਕ ਦੀ ਵੀ ਦਵਾਈ, ਤੇ ਉਹ ਆਂਦਾ ਵੀ ਮਤਲਬ ਆਂਦਾ ਪਹਿਲਾਂ ਆਹ ਖਾਓ ਤੇ ਆਂਦਾ ਫਿਰ ਤੁਹਾਡਾ ਡਿਸਕ ਦਾ ਵੀ ਤੇ ਆ ਸਰਵਾਈਕਲ ਦਾ ਇਲਾਜ ਕਰਾਂਗੇ।
ਅੱਛਾ, ਹਾਂ, ਅੱਛਾ ਅੱਛਾ।
ਇੰਨਾ ਆਂਦਾ ਗੈਪ ਆ ਵਿੱਚ ਮਤਲਬ ਆਂਦਾ। ਹਾਂ, ਤੇ ਉਹ ਟੀਕਾ ਆਂਦਾ ਲਾਉਂਗਾ ਇੱਥੋਂ ਕੱਢ ਕੇ
ਹੁਣ ਤੁਸੀਂ ਫਿਰ ਜਿੱਦਣ ਜਾਣਾ ਮੈਨੂੰ ਵੀ।
ਨੌ ਮਰ ਜਾਂਦੇ।
ਖੂਨ ਤੇ ਟੀਕਾ ਲਾਉਂਗਾ ਤੇ ਆਂਦਾ ਵੀ ਤੁਹਾਡਾ ਐ ਮਤਲਬ ਸਾਰੀਆਂ ਨਸਾਂ ਨੁਸਾਂ ਜਿਹੜੀਆਂ ਇਹ ਸਹੀ ਹੋ ਜਾਣੀਆਂ।
ਹੂੰ, ਅੱਛਾ
ਹਾਂ, ਵੀ ਖੂਨ ਦੌਰਾ ਕਰਨ ਲੱਗ ਪਊਗਾ ਤੇ ਸਹੀ ਹੋ ਜਾਣਾ ਵਾ।
ਅੱਛਾ ਅੱਛਾ।
ਹਾਂ, ਡਾਕਟਰ ਤੇ ਬੜਾ ਸਿਆਣਾ ਵਾ। ਮੈਨੂੰ ਵੀ ਕਹੇ ਮੈਨੂੰ ਵੀ ਕਹੇ ਨੇ ਸਾਡੇ ਲਾਗੇ ਜਦੋਂ ਮੈਂ ਪਿੱਛੇ ਜੇ ਬਿਮਾਰ ਹੋ ਗਈ ਹਨਾ, ਤੇ ਮਾਣਾ ਸਾਡੇ ਗਵਾਂਢ ਵਿਚਾਰੀਆਂ ਦਾ ਭਲਾ ਹੋਵੇ, ਉਹਨਾਂ ਨੇ ਵਿਚਾਰੀਆਂ ਨੇ ਮੈਨੂੰ ਦੱਸ ਪਾਈ ਆ, ਹੋ ਗਿਆ ਸਾਲ ਕੁ।
ਮੈਨੂੰ ਵੀ ਫਿਰ ਖੜ। ਹਾਂਜੀ, ਹਾਂ ਹਾਂ, ਅੱਛਾ ਅੱਛਾ,
ਤੇ ਮੈਂ ਤਾਂ ਹੁਣ ਜਦੋਂ ਵੀ ਕੋਈ ਨੁਕਸ ਹੋਵੇ ਸਾਡੇ ਘਰ ਚੋਂ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੋਵੇ, ਮੈਨੂੰ ਹੋਵੇ ਤੇ ਉਹਦੇ ਕੀ ਨਾਂ ਸੀਰਤ ਦੇ ਡੈਡੀ ਨੂੰ ਹੋਵੇ, ਅਸੀਂ ਉਹ ਉਹਦੇ ਕੋਲ ਜਾਂਦੇ ਹਾਂ।
ਹਾਂ, ਅੱਛਾ,
ਹਾਂ, ਸਾਰੇ ਮਤਲਬ ਉੱਥੋਂ ਛੇਤੀ ਰਮਾਨ ਆ ਜਾਂਦਾ।
ਹੂੰ,
ਹਾਂ ਵੀ ਲੱਤ ਮੇਰੀ ਨਾ ਇਹਨੂੰ ਜ਼ਿਆਦਾ ਪੀੜ ਹੁੰਦੀ ਆ।
ਧਿਆਨ ਨਾਲ ਹੁਣ ਲੱਤ ਠਾਂ ਕਰ।
ਹਾਂ,
ਹੁਣ ਗੱਡੀ 'ਚ ਜਾਓਗੇ ਘਰੇ?
ਆਏ ਆਏ ਹਾਏ
ਜਾਂਦੀ ਜਾਂਦੀ ਫੇਰ ਦੁੱਖ ਸੁਣਾ ਗਈ।
ਹਾਂ, ਸਾਈਂ ਕਿਹੜੇ ਅੱਗੇ ਸੌਖੇ ਬੈਠੇ ਆ ਹੈ, ਸਾਨੂੰ ਤੇ ਮਾਰ ਕਿਤੇ ਇੰਨੀਆਂ ਕੜਲਾਂ ਪੈਂਦੀਆਂ, ਕਈ ਕੁਛ ਹੁੰਦਾ। ਮੇਰੀ ਤੋਂ ਨੇ ਇੱਕ ਵੀ ਨਹੀਂ ਸੁਣੀ ਕੋਮਲ। ਹੈ ਆਈ ਆ ਤੂੰ, ਪਹਿਲੋਂ ਮੇਰਾ ਪਤਾ ਲੈਣ ਆਈ, ਤੂੰ ਮੇਰਾ ਪਤਾ ਲੈ। ਤੇ ਮੇਰੀ ਮੈਂ ਮੂੰਹ 'ਚ ਇੱਕ ਗੱਲ ਕੱਢਦੀ, ਹਾਲੇ ਦੱਸਣ ਲੱਗਦੀ ਆ, ਤੂੰ ਆਪਣੀ ਗੱਲ ਉਹ ਆਪਣੀ ਦੱਸੀ ਜਾਂਦੀ ਹੈ, ਹਾਏ ਮੇਰੇ ਇੱਥੇ ਨਸਾਂ ਖਰਾਬ ਈ ਮੇਰੀਆਂ ਆਈ।
ਤੂੰ ਹੀ ਮੂੰਹ ਲਾਇਆ ਮੰਮੀ ਇੰਨਾ।
ਮੈਂ ਹਲੇ ਇੰਝ ਹੀ ਹੱਥ ਰੱਖਿਆ ਵਾ ਵੀ ਮੈਨੂੰ ਹਾੜਦਾ ਈ। ਉਹ ਮੇਰੀ ਇੱਕ ਸੁਣੀ ਨਹੀਂ, ਸੁਣੀ ਨਹੀਂ।
ਹੁਣ ਤੇਰੇ ਵੀ ਚੀਜ਼ਾਂ ਤੇ ਕੜੱਲਾ ਪਵਾ ਲੈਣੀਆਂ ਸੀ।
ਆਂਦੇ ਆ ਵੀ ਕਿਰਨਾ ਜੇ ਨਾ ਦੁੱਖ ਸੁਣੀ ਜਾਈਏ ਸੁਣੀ ਜਾਈਏ ਤੇ ਉਹ ਵੀ ਵੰਨ ਸੁਣਨੇ ਲੱਗ ਜਾਂਦੇ।
ਤੇ ਹੋਰ ਬਿਮਾਰ ਹੋਈਦਾ।
ਹਾਂ ਹਾਂ।
ਚੱਲ ਹਾਂ ਨਹੀਂ, ਤੂੰ ਰੈਸਟ ਕਰ ਲੈ, ਮੈਂ ਫਿਰ ਰੋਟੀ ਪਾਣੀ ਦਾ ਕਰਨਾ।
ਹਾਏ, ਥੱਕ ਗਈ ਆ।
ਆ ਗਏ ਜੇ?
ਹੋਰ ਆ ਗਈ ਆ।
ਇੰਨਾ ਟਾਈਮ?
ਟਾਈਮ ਫਿਰ ਲੱਗ ਗਿਆ ਉਧਰ। ਫਿਰ ਮੈਂ ਕੋਮਲ ਨੇ ਆਵਾਜ਼ ਮਾਰ ਲਈ ਮੈਨੂੰ, ਆਂਟੀ ਕਿੱਥੋਂ ਆਏ ਜੇ?
ਹੂੰ।
ਤੇ ਫਿਰ ਮੈਂ ਉਹਦੀ ਮੰਮੀ ਵੀ ਨਹੀਂ ਸੀ ਠੀਕ, ਮੈਨੂੰ ਪਤਾ ਲੱਗਾ ਸੀ।
ਅੱਛਾ, ਲੈ ਇਹਦਾ ਪਤਾ।
ਹਾਂ, ਫਿਰ ਮੈਂ ਕਿਹਾ ਚੱਲ ਹੁਣ ਤੇ ਆਈ ਆ, ਨਿਕਲੀ ਆ ਘਰੋਂ ਤੇ ਚੱਲ ਲੈ ਆਉਣੀ ਪਤਾ, ਬਾਅਦ ਚ ਫੇਰ ਫੇਰ ਨਹੀਂ ਨਿਕਲਿਆ ਜਾਂਦਾ, ਨਹੀਂ ਜਾਇਆ ਜਾਂਦਾ।
ਹੂੰ, ਅੱਛਾ, ਕੀ ਕਰਨ ਦੀ ਸੀ?
ਕੁਛ ਨਹੀਂ, ਮਾਂ ਉਹਦੀ ਲੰਮੇ ਪਈ ਲਾਗੇ, ਉਹ ਬੂਹੇ 'ਚ ਖਲੋਤੀ ਸੀ। ਮੈਂ ਫਿਰ ਮੈਂ ਫਿਰ ਪਤਾ ਲੈ ਆਈ ਉਹਦਾ।
ਠੀਕ ਆ।
ਹਾਂ,
ਅੱਛਾ।
ਪਤਾ ਲੈ ਕੇ, ਨਾਲੇ ਲੈ ਕੇ ਤੇ ਮੈਂ ਘੱਟ ਆਈ ਆ, ਦੇ ਕੇ ਮੈਂ ਜ਼ਿਆਦਾ ਆਈ ਆ।
ਕਿਉਂ?
ਮੈਂ ਤੇ ਮੈਂ ਉਦਾਂ ਤੇ ਮੇਰੇ ਘਰ ਕੋਈ ਵੜਦਾ ਨਹੀਂ ਮੇਰਾ ਪਤਾ ਲੈਣ, ਤੇ ਫਿਰ ਮੈਂ ਏਦਾਂ ਹੀ ਫਿਰ ਜਾਣਾ ਸੀ ਬਹਾਨੇ ਨਾਲ। ਨਾਲ ਮੈਂ ਚ- ਕਿੰਨਾ ਦੇ ਆਈ ਉਹਨਾਂ, ਨਾਲੇ ਉਹਨਾਂ ਦਾ ਪਤਾ ਲੈ ਆਈ ਤੇ ਨਾਲ ਮੈਂ ਆਪਣਾ ਦੇ ਆਈ। ਉਹਦਾ ਤਾਂ ਮੈਂ ਘੱਟ ਲੈ ਕੇ ਆਈ, ਆਪਣਾ ਜ਼ਿਆਦਾ ਦੇ ਕੇ ਆਈ। ਮੈਂ ਕਿਹਾ ਹੁਣ ਚਲੋ ਉਦਾਂ ਤਾਂ ਮੇਰੇ ਘਰ ਆਉਂਦੇ ਆ ਨਹੀਂ ਵੀ ਇਹਦਾ ਪਤਾ ਕੀ ਲੈਣ ਜਾਣਾ, ਅਸੀਂ ਨਹੀਂ ਜਾਣਾ ਇਹਦਾ ਪਤਾ ਲੈਣ। ਮੈਂ ਆਪਣੇ ਘਰੋਂ ਕਿੱਧਰ ਭੱਜੋਗੀ? ਹੁਣ ਲੰਮੇ ਪਈ ਨੂੰ ਮੈਂ ਦੇ ਕੇ ਆਈ ਆਪਣਾ ਪਤਾ।
ਲੈ ਕੇ ਗਏ ਕੋਈ ਸੇਬ ਸੂਬ ਕਿ ਨਹੀਂ?
ਮੈਂ ਕਿਹੜਾ ਚੇਚਾ ਗਈ ਹਾਂ, ਤੇ ਉਹਨੇ ਕੋਮਲ ਨੇ ਆਵਾਜ਼ ਮਾਰੀ ਤੇ ਮੈਂ ਤਾਂ ਸੇਬ ਲੈ ਕੇ ਜਾਣਾ, ਮੈਂ ਦਵਾਈਆਂ ਦਵਾਈਆਂ ਵਿਖਾ ਕੇ ਆਈ ਆ।
ਹੂੰ ਹੂੰ।
ਆਹੋ, ਤੇ ਆਈ। ਮੈਂ ਕਿਹਾ ਚੱਲ ਹੁਣ ਘਰ ਤੇ ਕੋਈ ਆਉਂਦਾ ਨਹੀਂ, ਚੱਲ ਏਦਾਂ ਹੀ ਸਹੀ।
ਠੀਕ ਆ।
ਵੈਸੇ ਇਹ ਤਰੀਕਾ ਵਧੀਆ ਈ।
ਹਾਂ।
ਕੋਈ ਬਣਾਇਆ ਸਬਜੀ ਭਾਜੀ? ਮਟਰ ਮਟਰ ਕੱਢੇ?
ਨਾ।
ਮਟਰ ਵੀ ਨਹੀਂ ਕੱਢੇ?
ਕੱਖ ਨਹੀਂ।
ਤੇ ਕੀ ਕਰਨ ਡਈ ਹਾਂ?
ਓਦਾਂ ਬੈਠੀ ਹਾਂ।
ਬੈਠੀ ਰਹੋ ਹੁਣ, ਖਾ ਲਿਓ ਫਿਰ ਚਾਰ ਨਾਲ ਹੀ। ਵੇਖਾਂ ਕੋਈ ਫਿਰ ਰਸੋਈ 'ਚ ਨਾ ਤੂੰ ਅੰਦਰ ਨੂੰ ਆਟਾ ਗੁੰਨ ਦੇ ਤੇ ਮਟਰ ਮੁਟਰ ਕੱਢ ਕੇ ਰੱਖ ਦੇ। ਮੈਂ ਆ ਕੇ ਸਬਜੀ ਸੁਬਜੀ ਇੱਕ ਪਾਸੇ ਸਬਜੀ ਬਣਾ ਲੂੰ, ਦੂਜੇ ਪਾਸੇ ਮੈਂ ਰੋਟੀਆਂ ਲਾ ਲੂੰ।